ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਸਭ ਤੋਂ ਪਹਿਲਾਂ ਹੈਡਲਾਈਨਜ਼ ਤੇ। ਕੈਨੇਡਾ ਤੋਂ ਬੱਤੀ ਹਜ਼ਾਰ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਦੇ ਹੁਕਮ ਜਾਰੀ, ਡੈਪੂਟੇਸ਼ਨ ਲਿਸਟ 'ਚ ਸਭ ਤੋਂ ਵੱਧ ਗਿਣਤੀ ਭਾਰਤੀ ਨਾਗਰਿਕਾਂ ਦੀ। ਮਾਰਕ ਕਾਰਨੀ ਨੇ ਨਵੀਂ immigration ਯੋਜਨਾ ਦਾ ਕੀਤਾ ਐਲਾਨ, ਤਕਨੀਕੀ ਪੇਸ਼ੇਵਰਾਂ ਨੂੰ ਆਕਰਸ਼ਿਤ ਕਰਨ ਵੱਲ ਵਿਸ਼ੇਸ਼ ਧਿਆਨ। Trump ਨੂੰ ਨਾਰਾਜ਼ ਕਰਨ ਵਾਲੇ ਵਿਗਿਆਪਨ ਨੂੰ ਹਟਾਏਗਾ ਅੰਟਾਰੀਓ, ਡੱਗ ਫੋਰਡ ਮੁਤਾਬਕ ਸੋਮਵਾਰ ਨੂੰ ਹਟਾਇਆ ਜਾਵੇਗਾ ਵਿਗਿਆਪਨ। ਕਾਰਨੀ ਨੇ ਅਮਰੀਕੀ ਰਾਸ਼ਟਰਪਤੀ ਵੱਲੋਂ ਗੱਲਬਾਤ ਰੋਕਣ ਤੇ ਦਿੱਤਾ ਪ੍ਰਤੀਕਰਮ, ਕਿਹਾ ਅਸੀਂ ਗੱਲਬਾਤ ਜਾਰੀ ਰੱਖਣ ਦੇ ਹੱਕ 'ਚ ਜਦੋਂ ਅਮਰੀਕੀ ਤਿਆਰ ਹੋਣਗੇ। ਕੈਨੇਡਾ 'ਚ ਗੈਰਕਾਨੂੰਨੀ ਤੌਰ ਤੇ ਮੌਜੂਦ ਬੱਤੀ ਹਜ਼ਾਰ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਦੇ ਹੁਕਮ ਜਾਰੀ ਹੋ ਚੁੱਕੇ ਨੇ। ਹਾਲਾਂਕਿ ਬਾਰਡਰ ਸਰਵਿਸਿਜ਼ ਵਾਲੇ ਇਹਨਾਂ ਨੂੰ ਕਾਬੂ ਕਰਨ 'ਚ ਕਾਮਯਾਬ ਨਹੀਂ ਹੋ ਸਕੇ। ਡੈਪੂਟੇਸ਼ਨ ਲਿਸਟ 'ਚ ਸਭ ਤੋਂ ਵੱਧ ਗਿਣਤੀ ਭਾਰਤੀ ਨਾਗਰਿਕਾਂ ਦੀ ਹੈ ਤੇ ਸੱਤ ਹਜ਼ਾਰ ਤੋਂ ਵੱਧ ਲੋਕਾਂ ਨੂੰ ਦਿੱਲੀ ਦਾ ਜਹਾਜ਼ ਚੜ੍ਹਾਉਣ ਦੇ ਯਤਨ ਕੀਤੇ ਜਾ ਰਹੇ ਨੇ। ਸਿਰਫ ਇੱਥੇ ਹੀ ਬਸ ਨਹੀਂ, ਮੌਜੂਦਾ ਵਰ੍ਹੇ ਦੌਰਾਨ ਦੋ ਹਜ਼ਾਰ ਤੋਂ ਵੱਧ ਭਾਰਤੀ ਡਿਪੋਰਟ ਕੀਤੇ ਜਾ ਚੁੱਕੇ ਨੇ ਤੇ ਸਾਲ ਦੇ ਅੰਤ ਤੱਕ ਅੰਕੜਾ ਹੋਰ ਵੱਧ ਸਕਦਾ ਹੈ। ਦੂਜੇ ਪਾਸੇ ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਰੀ ਦਾ ਦਾਅਵਾ ਹੈ ਕਿ ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ ਦੌਰਾਨ ਅਠਾਰਾਂ ਹਜ਼ਾਰ ਵਿਦੇਸ਼ੀ ਨਾਗਰਿਕ ਡਿਪੋਰਟ ਕੀਤੇ ਗਏ ਤੇ ਇਹ ਅੰਕੜਾ ਇਸ ਤੋਂ ਪਿਛਲੇ ਵਰ੍ਹੇ ਦੇ ਮੁਕਾਬਲੇ ਦੋ ਹਜ਼ਾਰ ਵੱਧ ਬਣਦਾ ਹੈ। ਦਰਅਸਲ ਗੈਰਕਾਨੂੰਨੀ ਪ੍ਰਵਾਸੀਆਂ ਦਾ ਮੁੱਦਾ ਹਾਊਸ ਆਫ ਕਾਮਨਜ਼ ਦੀ ਲੋਕ ਸੁਰੱਖਿਆ ਮਾਮਲਿਆਂ ਬਾਰੇ ਕਮੇਟੀ ਦੀ ਮੀਟਿੰਗ ਦੌਰਾਨ ਉੱਠਿਆ ਤੇ ਕੰਜ਼ਰਵੇਟਿਵ ਪਾਰਟੀ ਦੇ ਮੈਂਬਰਾਂ ਨੇ ਗੈਰੀ ਅਨੰਦ ਸੰਗਰੀ ਉੱਤੇ ਸਵਾਲਾਂ ਦੀ ਬੁਛਾੜ ਕਰ ਦਿੱਤੀ। ਟੋਰੀ ਐਮਪੀ ਫਰੈਂਕ ਕੈਪੂਟੋ ਨੇ ਡੈਪੂਟੇਸ਼ਨ ਲਿਸਟ 'ਚ ਸ਼ਾਮਲ ਪ੍ਰਵਾਸੀਆਂ ਦੀ ਗਿਣਤੀ ਬਾਰੇ ਪੁੱਛਿਆ ਤਾਂ ਲੋਕ ਸੁਰੱਖਿਆ ਮੰਤਰੀ ਨੇ ਜਵਾਬ ਦੇਣ ਤੋਂ ਨਾਂਹ ਕਰ ਦਿੱਤੀ, ਪਰ ਬਾਅਦ 'ਚ Canada ਬਾਰਡਰ ਸਰਵਿਸਿਜ਼ ਏਜੰਸੀ ਦੇ ਮੁਖੀ ਐਰਿਨ ਓ ਗੌਰਮਨ ਨੇ ਸਾਫ਼ ਤੌਰ ਤੇ ਮੰਨਿਆ ਕਿ ਬੱਤੀ ਹਜ਼ਾਰ ਗੈਰਕਾਨੂੰਨੀ ਪ੍ਰਵਾਸੀ ਫਰਾਰ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ ਹੈ, ਪਰ ਨਾਲ ਹੀ ਕਿਹਾ ਕਿ ਇਹ ਅੰਕੜਾ ਘੱਟ ਵੱਧ ਹੋ ਸਕਦਾ ਹੈ। ਕੈਨੇਡਾ ਅਮਰੀਕਾ ਬਾਰਡਰ ਰਾਹੀਂ ਹੋਣ ਵਾਲੇ ਨਾਜਾਇਜ਼ ਪ੍ਰਵਾਸ ਦਾ ਜ਼ਿਕਰ ਕਰਦਿਆਂ ਗੈਰੀ ਅਨੰਦ ਸੰਗਰੀ ਨੇ ਕਿਹਾ ਕਿ ਇਸ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਨੜਿਨਵੇਂ ਫੀਸਦ ਕਮੀ ਆਈ ਹੈ ਤੇ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਖਾਤਰ ਸੀ ਬੀ ਐਸ ਏ ਨੂੰ ਪਚਵੰਜਾ ਮਿਲੀਅਨ ਡਾਲਰ ਦੇ ਵਾਧੂ ਫੰਡ ਮੁਹੱਈਆ ਕਰਵਾਏ ਜਾ ਰਹੇ ਨੇ। ਲੋਕ ਸੁਰੱਖਿਆ ਮੰਤਰੀ ਨੇ ਅੱਗੇ ਕਿਹਾ ਕਿ ਨਵੇਂ ਕਾਨੂੰਨ ਰਾਹੀਂ ਕੈਨੇਡਾ ਦੇ immigration ਸਿਸਟਮ ਨੂੰ ਮਜ਼ਬੂਤ ਬਣਾਇਆ ਜਾ ਰਿਹਾ ਹੈ। ਦੱਸ ਦਈਏ ਕਿ ਨਵੇਂ ਕਾਨੂੰਨ ਰਾਹੀਂ ਚੌਦਾਂ ਜੂਨ ਦੋ ਹਜ਼ਾਰ ਵੀਹ ਤੋਂ ਬਾਅਦ ਕੈਨੇਡਾ ਪੁੱਜੇ ਜਾਂ ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਪ੍ਰਵਾਸੀਆਂ ਦੇ ਅਸਾਈਲਮ ਕਲੇਮ ਪ੍ਰਵਾਨ ਨਹੀਂ ਕੀਤੇ ਜਾਣਗੇ। ਅਮਰੀਕਾ ਦੇ ਰਸਤੇ ਨਾਜਾਇਜ਼ ਤੌਰ ਨਾਲ ਕੈਨੇਡਾ ਦਾਖਲ ਹੋਣ ਵਾਲਿਆਂ ਦੀਆਂ ਅਸਾਈਲਮ ਅਰਜ਼ੀਆਂ ਵੀ ਸਿੱਧੇ ਤੌਰ ਤੇ ਰੱਦ ਕਰ ਦਿੱਤੀਆਂ ਜਾਣਗੀਆਂ। ਪਾਰਲੀਮਾਨੀ ਕਮੇਟੀ ਦੀ ਬੈਠਕ ਦੌਰਾਨ ਗੈਰੀ ਅਨੰਦ ਸੰਗਰੀ ਨੇ ਇਹ ਵੀ ਦੱਸਿਆ ਕਿ ਭਾਵੇਂ ਬਜਟ ਸਮੀਖਿਆ ਦੌਰਾਨ ਆਰ ਸੀ ਐਮ ਪੀ ਤੇ ਸੀ ਬੀ ਐਸ ਏ ਨੂੰ ਮਿਲਣ ਵਾਲੇ ਫੰਡਾਂ 'ਚ ਦੋ ਫੀਸਦ ਕਟੌਤੀ ਕੀਤੀ ਗਈ, ਪਰ ਦੋਵਾਂ ਲਾਅ ਐਨਫੋਰਸਮੈਂਟ ਏਜੰਸੀਆਂ ਨੂੰ ਹਜ਼ਾਰ ਹਜ਼ਾਰ ਵਾਧੂ ਅਫਸਰ ਵੀ ਮਿਲ ਰਹੇ ਨੇ। ਸੀ ਬੀ ਐਸ ਏ ਨਾਲ ਸੰਬੰਧਿਤ ਅੱਠ ਸੌ ਅਫਸਰਾਂ ਨੂੰ ਅਠਾਰਾਂ ਹਫ਼ਤੇ ਦੀ ਸਿਖਲਾਈ ਜਲਦ ਹੀ ਕਿਊਬਿਕ ਦੀ ਆਰੰਭੀ ਜਾ ਰਹੀ ਹੈ।
ਜਦਕਿ ਦੋ ਸੌ ਹੋਰਾਂ ਨੂੰ ਆਪਰੇਸ਼ਨ ਸਟਾਫ ਵਜੋਂ ਵਰਤਿਆ ਜਾਵੇਗਾ। ਗੈਰ ਕਾਨੂੰਨੀ ਪ੍ਰਵਾਸੀਆਂ ਦੀ ਫੜੋ-ਫੜੀ ਵਾਸਤੇ ਪੁਲਿਸ ਮਹਿਕਮਿਆਂ ਦੀ ਸੇਵਾ ਵੀ ਲਈ ਜਾਵੇਗੀ, ਜਿਸ ਦੀ ਮਿਸਾਲ ਪੀਲ ਰੀਜਨਲ ਪੁਲਿਸ ਵੱਲੋਂ ਹਾਲ ਹੀ 'ਚ ਦਿੱਤੇ ਬਿਆਨ ਤੋਂ ਮਿਲਦੀ ਹੈ। ਪੀਲ ਪੁਲਿਸ ਨੇ ਆਪਣੀ ਕਿਸਮ ਦੇ ਪਹਿਲੇ ਬਿਆਨ 'ਚ ਕਿਹਾ ਕਿ ਵਿਦੇਸ਼ੀ ਨਾਗਰਿਕਾਂ ਨੂੰ Canada 'ਚੋਂ ਕੱਢਣ ਲਈ ਬਾਰਡਰ ਸਰਵਿਸਿਜ਼ ਏਜੰਸੀ ਅਤੇ ਪੀਲ ਕਰਾਊਨ ਅਟਾਰਨੀ ਦਫ਼ਤਰ ਨਾਲ ਤਾਲਮੇਲ ਕਾਇਮ ਕੀਤਾ ਗਿਆ ਹੈ। Canada ਉੱਚ ਕੁਸ਼ਲ ਤਕਨੀਕੀ ਪੇਸ਼ੇਵਰਾਂ, ਜਿਸ ਵਿੱਚ ਵੱਡੀ ਗਿਣਤੀ 'ਚ ਭਾਰਤੀ ਕਾਮੇ ਸ਼ਾਮਲ ਨੇ, ਨੂੰ ਆਕਰਸ਼ਿਤ ਕਰਨ ਲਈ ਆਪਣੇ ਯਤਨਾਂ ਨੂੰ ਤੇਜ਼ ਕਰ ਰਿਹਾ ਹੈ। ਇਹ ਕਦਮ ਅਮਰੀਕਾ ਵੱਲੋਂ ਐਚ ਵਨ ਬੀ ਵੀਜ਼ਾ ਅਰਜ਼ੀਆਂ ਲਈ ਨਵੀਂ ਇੱਕ ਲੱਖ ਡਾਲਰ ਦੀ ਫੀਸ ਲਾਗੂ ਕਰਨ ਦੇ ਮੱਦੇਨਜ਼ਰ ਚੁੱਕਿਆ ਗਿਆ ਹੈ। ਇਸ ਪਹਿਲ ਨਾਲ ਅੰਤਰਰਾਸ਼ਟਰੀ ਪ੍ਰਤਿਭਾ ਲਈ ਨਵੇਂ ਮੌਕੇ ਖੁੱਲ੍ਹਣ ਦੀ ਉਮੀਦ ਹੈ, ਖਾਸ ਤੌਰ ਤੇ ਉਹਨਾਂ ਲਈ ਜੋ ਅਮਰੀਕੀ ਨੌਕਰੀ ਬਾਜ਼ਾਰ 'ਚ ਵੱਧਦੀ ਲਾਗਤ ਤੇ ਰੁਕਾਵਟਾਂ ਦਾ ਬਦਲ ਲੱਭ ਰਹੇ ਨੇ। ਪ੍ਰਧਾਨ ਮੰਤਰੀ Mark Carney ਨੇ ਇੱਕ ਪ੍ਰਾਈਮ ਟਾਈਮ ਸੰਬੋਧਨ 'ਚ ਐਲਾਨ ਕੀਤਾ ਕਿ ਉਹਨਾਂ ਦੀ ਸਰਕਾਰ ਦਾ ਆਉਣ ਵਾਲਾ ਬਜਟ ਇੱਕ ਵਿਆਪਕ immigration ਯੋਜਨਾ ਦਾ ਐਲਾਨ ਕਰੇਗਾ। ਇਸ ਯੋਜਨਾ ਦਾ ਉਦੇਸ਼ ਆਵਾਸ ਦੇ ਪੱਧਰਾਂ ਨੂੰ ਦੇਸ਼ ਦੀ ਆਰਥਿਕ ਤੇ ਸਮਾਜਿਕ ਸਮਰੱਥਾ ਨਾਲ ਜੋੜਨਾ ਹੈ। ਇਸ ਯੋਜਨਾ 'ਚ ਇੱਕ ਪ੍ਰਤਿਭਾ ਰਣਨੀਤੀ ਵੀ ਸ਼ਾਮਲ ਹੈ, ਜੋ ਸਿਖਲਾਈ ਪ੍ਰੋਗਰਾਮਾਂ ਰਾਹੀਂ ਹੁਨਰਮੰਦ ਪੇਸ਼ੇਵਰਾਂ ਨੂੰ ਆਕਰਸ਼ਿਤ ਕਰਨ ਤੇ ਨਵੀਨਤਾ ਨੂੰ ਬਿਹਤਰ ਬਣਾਉਣ ਲਈ ਤਿਆਰ ਕੀਤੀ ਗਈ ਹੈ। ਕਾਰਨੀ ਨੇ ਕਿਹਾ ਕਿ ਇਸ ਬਜਟ 'ਚ Canada ਦੀ ਨਵੀਂ immigration ਯੋਜਨਾ ਸ਼ਾਮਲ ਹੋਵੇਗੀ ਤਾਂ ਜੋ ਨਵੇਂ ਆਏ ਲੋਕਾਂ ਲਈ ਹਰ ਕਿਸੇ ਲਈ ਬਿਹਤਰ ਕੀਤਾ ਜਾ ਸਕੇ। ਉਹਨਾਂ ਅੱਗੇ ਕਿਹਾ ਕਿ ਇਹ ਯੋਜਨਾ ਵਿਗਿਆਨ ਅਤੇ ਨਵੀਨਤਾ ਦੇ ਖੇਤਰਾਂ 'ਚ ਹੁਨਰ ਦੀ ਸਿਖਲਾਈ ਤੇ ਅਪ੍ਰੈਂਟਿਸਸ਼ਿਪ ਨੂੰ ਵਧਾਉਣ ਨੂੰ ਧਿਆਨ ਕੇਂਦਰਿਤ ਕਰੇਗੀ। ਪ੍ਰਸਤਾਵਿਤ ਉਪਾਅ ਹੁਨਰਮੰਦ ਕਾਮਿਆਂ ਨੂੰ ਕੈਨੇਡੀਅਨ immigration ਲਈ ਸੁਵਿਧਾਜਨਕ ਰਸਤੇ ਪ੍ਰਦਾਨ ਕਰਨਗੇ, ਜਿਸ ਵਿੱਚ ਪਰਿਵਾਰਾਂ ਲਈ ਤੇਜ਼ੀ ਨਾਲ ਪ੍ਰੋਸੈਸਿੰਗ ਅਤੇ ਪ੍ਰਸ਼ਾਸਨਿਕ ਰੁਕਾਵਟਾਂ 'ਚ ਕਮੀ ਸ਼ਾਮਲ ਹੈ, ਜਿਸ ਨਾਲ ਦੇਸ਼ ਗਲੋਬਲ ਪ੍ਰਤਿਭਾ ਲਈ ਇੱਕ ਹੋਰ ਆਕਰਸ਼ਕ ਮੰਜ਼ਲ ਬਣ ਜਾਵੇਗਾ। ਭਾਰਤੀ ਤਕਨੀਕੀ ਪੇਸ਼ੇਵਰ, ਜੋ ਲੰਬੇ ਸਮੇਂ ਤੋਂ ਵਿਸ਼ਵ ਵਿਆਪੀ ਤਕਨਾਲੋਜੀ ਕਰਮਚਾਰੀਆਂ ਦਾ ਇੱਕ ਮੁੱਖ ਹਿੱਸਾ ਰਹੇ ਨੇ, ਨੂੰ ਇਹਨਾਂ ਨੀਤੀਗਤ ਤਬਦੀਲੀਆਂ ਤੋਂ ਲਾਭ ਹੋਣ ਦੀ ਉਮੀਦ ਹੈ। ਅਮਰੀਕਾ ਦੀਆਂ ਕਈ ਕੰਪਨੀਆਂ, ਜਿਨ੍ਹਾਂ ਵਿੱਚ ਵਾਲਮਾਰਟ, ਟੀ ਸੀ ਐਸ ਅਤੇ ਇਨਫੋਸਿਸ ਸ਼ਾਮਲ ਨੇ, ਵਜੋਂ ਨਵੇਂ ਵੀਜ਼ੇ ਖਰਚਿਆਂ ਕਾਰਨ ਐਚ ਵਨ ਬੀ ਭਰਤੀ ਨੂੰ ਰੋਕਣ ਦੇ ਨਾਲ ਭਾਰਤੀ ਗ੍ਰੈਜੂਏਟਸ ਤੇ ਮੱਧ ਕਰੀਅਰ ਪੇਸ਼ੇਵਰ ਹੁਣ ਆਪਣੇ ਅੰਤਰਰਾਸ਼ਟਰੀ ਕਰੀਅਰ ਨੂੰ ਅੱਗੇ ਵਧਾਉਣ ਲਈ Canada ਨੂੰ ਇੱਕ ਵਿਵਹਾਰਕ ਵਿਕਲਪ ਵਜੋਂ ਦੇਖ ਸਕਦੇ ਨੇ। Trump ਪ੍ਰਸ਼ਾਸਨ ਨੇ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣ ਵਾਲੀਆਂ ਨਵੀਆਂ ਐਚ ਵਨ ਬੀ ਵੀਜ਼ਾ ਅਰਜ਼ੀਆਂ ਲਈ ਇੱਕ ਲੱਖ ਡਾਲਰ ਦੀ ਵੱਡੀ ਫੀਸ ਪੇਸ਼ ਕੀਤੀ ਹੈ। ਇਹ ਫੀਸ ਸਿਰਫ ਨਵੀਆਂ ਐਚ ਵਨ ਬੀ ਵੀਜ਼ਾ ਅਰਜ਼ੀਆਂ ਤੇ ਲਾਗੂ ਹੁੰਦੀ ਹੈ, ਜਦਕਿ ਐਕਸਟੈਂਸ਼ਨਾਂ ਦੀ ਮੰਗ ਕਰਨ ਵਾਲੇ ਜਾਂ ਸਟੂਡੈਂਟ ਵੀਜ਼ੇ ਤੋਂ ਐਚ ਵਨ ਬੀ 'ਚ ਤਬਦੀਲ ਹੋਣ ਵਾਲੇ ਇਸ ਤੋਂ ਛੋਟ ਪ੍ਰਾਪਤ ਨੇ। ਓਨਟਾਰੀਓ ਪ੍ਰੀਮੀਅਰ ਡੱਗ ਫੋਰਡ ਨੇ ਕਿਹਾ ਹੈ ਕਿ ਉਹ ਅਗਲੇ ਹਫ਼ਤੇ ਅਮਰੀਕੀ ਟੀਵੀ ਤੇ ਚੱਲ ਰਹੇ ਵਿਵਾਦਿਤ ਟੈਰਿਫ ਵਿਰੋਧੀ ਵਿਗਿਆਪਨ ਮੁਹਿੰਮ ਨੂੰ ਰੋਕ ਲੈਣਗੇ, ਪਰ ਇਹ ਵਿਗਿਆਪਨ ਵੀਕਐਂਡ ਦੌਰਾਨ ਵਰਲਡ ਸੀਰੀਜ਼ ਦੇ ਮੈਚਾਂ 'ਚ ਚੱਲੇਗਾ, ਜਿਸ ਨਾਲ ਲੱਖਾਂ ਹੋਰ ਅਮਰੀਕੀ ਇਸ ਨੂੰ ਦੇਖਣਗੇ। ਫੋਰਡ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਉਹਨਾਂ ਨੇ ਇਹ ਮੁਹਿੰਮ ਰੋਕਣ ਦਾ ਫੈਸਲਾ ਪ੍ਰਧਾਨ ਮੰਤਰੀ Mark Carney ਨਾਲ ਗੱਲਬਾਤ ਕਰਨ ਤੋਂ ਬਾਅਦ ਕੀਤਾ ਹੈ, ਤਾਂ ਜੋ ਦੋਵੇਂ ਦੇਸ਼ਾਂ ਵਿਚਕਾਰ ਵਪਾਰਕ ਗੱਲਬਾਤ ਮੁੜ ਸ਼ੁਰੂ ਹੋ ਸਕੇ। ਡੱਗ ਫੋਰਡ ਨੇ ਕਿਹਾ ਕਿ ਸਾਡਾ ਇਰਾਦਾ ਹਮੇਸ਼ਾ ਇਹੀ ਸੀ ਕਿ ਅਮਰੀਕੀਆਂ ਵਿਚਕਾਰ ਇਹ ਚਰਚਾ ਸ਼ੁਰੂ ਕੀਤੀ ਜਾਵੇ ਕਿ ਟੈਰਿਫਾਂ ਦਾ ਵਰਕਰਾਂ ਤੇ ਕਾਰੋਬਾਰਾਂ ਉੱਤੇ ਵੱਡਾ ਅਸਰ ਪੈਂਦਾ ਹੈ।
ਵੱਡੀ ਗਿਣਤੀ ਅਮਰੀਕੀ ਦਰਸ਼ਕਾਂ ਤੱਕ ਪਹੁੰਚ ਕੇ ਅਸੀਂ ਆਪਣਾ ਮਕਸਦ ਹਾਸਲ ਕਰ ਲਿਆ ਹੈ। ਫੋਰਡ ਨੇ ਕਿਹਾ ਕਿ ਲੋਕਾਂ ਨੇ ਸਾਡੀ ਸਰਕਾਰ ਨੂੰ ਅੰਟੈਰੀਓ ਦੀ ਰੱਖਿਆ ਲਈ ਚੁਣਿਆ ਹੈ। ਸਾਡੇ ਵਰਕਰਾਂ, ਕਾਰੋਬਾਰਾਂ, ਪਰਿਵਾਰਾਂ ਤੇ ਭਾਈਚਾਰਿਆਂ ਦੀ ਰੱਖਿਆ ਲਈ ਮੈਂ ਕੰਮ ਕਰ ਰਿਹਾ ਹਾਂ। ਲੰਘੀ ਦੇਰ ਰਾਤ ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਐਲਾਨ ਕੀਤਾ ਸੀ ਕਿ ਉਹ Canada ਨਾਲ ਸਾਰੀਆਂ ਵਪਾਰਕ ਗੱਲਬਾਤਾਂ ਨੂੰ ਖਤਮ ਕਰ ਰਹੇ ਨੇ। Trump ਨੇ ਇਹ ਐਲਾਨ ਅੰਟਾਰੀਓ ਸਰਕਾਰ ਦੁਆਰਾ ਟੈਰਿਫ ਵਿਰੋਧੀ ਵਿਗਿਆਪਨ ਤੋਂ ਖਫਾ ਹੋ ਕੇ ਕੀਤਾ। ਅਮਰੀਕਾ ਵੱਲੋਂ Canada ਨਾਲ ਵਪਾਰਕ ਗੱਲਬਾਤ ਰੱਦ ਕਰਨ ਦਾ ਐਲਾਨ ਕਰਨ ਤੋਂ ਬਾਅਦ ਪ੍ਰਧਾਨ ਮੰਤਰੀ Mark Carney ਨੇ ਕਿਹਾ ਕਿ Canada ਵਪਾਰ ਚਰਚਾਵਾਂ ਨੂੰ ਜਾਰੀ ਰੱਖਣਾ ਚਾਹੁੰਦਾ ਹੈ, ਪਰ ਜਦੋਂ ਅਮਰੀਕੀ ਉਹਨਾਂ ਚਰਚਾਵਾਂ ਲਈ ਤਿਆਰ ਹੋਣਗੇ। ਇਸ ਦੇ ਨਾਲ ਹੀ ਕਾਰਨੀ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਦਾ ਧਿਆਨ ਉਹਨਾਂ ਗੱਲਾਂ ਤੇ ਹੈ ਜਿਨ੍ਹਾਂ ਤੇ ਅਸੀਂ ਕੰਟਰੋਲ ਰੱਖ ਸਕਦੇ ਹਾਂ। ਅਮਰੀਕਾ ਵੱਲੋਂ Canada ਨਾਲ ਵਪਾਰਕ ਗੱਲਬਾਤ ਰੱਦ ਕਰਨ ਦਾ ਐਲਾਨ ਕਰਨ ਤੋਂ ਬਾਅਦ ਪ੍ਰਧਾਨ ਮੰਤਰੀ Mark Carney ਨੇ ਕਿਹਾ ਕਿ Canada ਵਪਾਰ ਚਰਚਾਵਾਂ ਨੂੰ ਜਾਰੀ ਰੱਖਣਾ ਚਾਹੁੰਦਾ ਹੈ। ਕਾਰਨੀ ਦਾ ਕਹਿਣਾ ਹੈ ਕਿ ਕੈਨੇਡੀਅਨ ਅਧਿਕਾਰੀ ਆਪਣੇ ਅਮਰੀਕੀ ਹਮਰੁਤਬਾਵਾਂ ਨਾਲ ਰਚਨਾਤਮਕ ਗੱਲਬਾਤ ਕਰ ਰਹੇ ਨੇ ਤੇ Canada ਉਸ ਪ੍ਰਗਤੀ ਨੂੰ ਅੱਗੇ ਵਧਾਉਣ ਲਈ ਤਿਆਰ ਹੈ ਜਦੋਂ ਅਮਰੀਕੀ ਉਹਨਾਂ ਚਰਚਾਵਾਂ ਲਈ ਤਿਆਰ ਹੋਣਗੇ। ਕਾਰਨੀ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਦਾ ਧਿਆਨ ਉਹਨਾਂ ਗੱਲਾਂ ਤੇ ਹੈ ਜਿਨ੍ਹਾਂ ਤੇ ਅਸੀਂ ਕੰਟਰੋਲ ਰੱਖ ਸਕਦੇ ਹਾਂ। ਕਾਰਨੀ ਦਾ ਮਤਲਬ ਹੈ ਕਿ ਸਰਕਾਰ Canada ਦੀ ਅਰਥ ਵਿਵਸਥਾ ਨੂੰ ਮਜ਼ਬੂਤ ਬਣਾਉਣ ਲਈ ਵੱਡੇ ਅਤੇ ਲੰਬੇ ਸਮੇਂ ਵਾਲੇ ਨਿਵੇਸ਼ ਕਰਨ ਦੀ ਯੋਜਨਾ ਬਣਾ ਰਹੀ ਹੈ, ਜੋ ਇਸ ਸਾਲ ਦੇ ਬਜਟ 'ਚ ਸ਼ਾਮਲ ਹੋਣਗੇ। ਨਾਲ ਹੀ Canada ਹੋਰ ਦੇਸ਼ਾਂ ਨਾਲ ਵਪਾਰਕ ਸਮਝੌਤੇ ਕਰਕੇ ਅਮਰੀਕਾ ਤੇ ਆਪਣੀ ਨਿਰਭਰਤਾ ਘਟਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਕਾਰਨੀ ਨੇ ਇਹ ਵੀ ਦੱਸਿਆ ਕਿ ਉਹਨਾਂ ਦੀ ਏਸ਼ੀਆ ਦੀ ਨੌਂ ਦਿਨਾਂ ਦੀ ਯਾਤਰਾ ਦਾ ਮਕਸਦ ਨਵੀਆਂ ਪਾਰਟਨਰਸ਼ਿਪਸ ਬਣਾਉਣਾ ਅਤੇ ਏਸ਼ੀਆ ਦੇ ਵੱਡੇ ਆਰਥਿਕ ਦੇਸ਼ਾਂ ਨਾਲ ਨਵੇਂ ਮੌਕਿਆਂ ਦੀ ਖੋਜ ਕਰਨਾ ਹੈ। ਇਸ ਮੌਕੇ ਕਾਰਨੀ ਨੇ ਪੱਤਰਕਾਰਾਂ ਤੋਂ ਸਵਾਲ ਨਹੀਂ ਲਏ। ਲੰਘੀ ਦੇਰ ਰਾਤ ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਐਲਾਨ ਕੀਤਾ ਸੀ ਕਿ ਉਹ Canada ਨਾਲ ਸਾਰੀਆਂ ਵਪਾਰਕ ਗੱਲਬਾਤਾਂ ਨੂੰ ਖਤਮ ਕਰ ਰਹੇ ਨੇ। Trump ਨੇ ਇਹ ਐਲਾਨ ਅੰਟਾਰੀਓ ਸਰਕਾਰ ਦੇ ਇੱਕ ਟੈਰਿਫ ਵਿਰੋਧੀ ਵਿਗਿਆਪਨ ਤੋਂ ਖਫਾ ਹੋ ਕੇ ਕੀਤਾ ਸੀਗਾ। ਇਸ ਸਮੇਂ ਜਿਹੜਾ ਕੈਨੇਡੀਅਨ ਸਮਾਨ Canada ਯੂ ਐਸ ਮੈਕਸੀਕੋ ਸਮਝੌਤੇ ਦੇ ਦਾਇਰੇ 'ਚ ਨਹੀਂ ਆਉਂਦਾ, ਉਸ ਤੇ ਅਮਰੀਕਾ 'ਚ ਪੈਂਤੀ ਫੀਸਦ ਟੈਰਿਫ ਲੱਗਦਾ ਏ। ਪ੍ਰਧਾਨ ਮੰਤਰੀ Mark Carney ਦਾ ਦਾਅਵਾ ਹੈ ਕਿ ਪਚਾਸੀ ਫੀਸਦ ਵਸਤਾਂ ਇਸ ਸਮਝੌਤੇ ਅਧੀਨ ਆਉਂਦੀਆਂ ਨੇ, ਪਰ ਛੋਟੇ ਕਾਰੋਬਾਰ ਅਕਸਰ ਗੁੰਝਲਦਾਰ ਪ੍ਰਕਿਰਿਆਵਾਂ ਕਾਰਨ ਛੋਟ ਨਹੀਂ ਲੈਂਦੇ। ਇਸ ਦੇ ਉਲਟ ਅਮਰੀਕੀ ਕਾਂਗਰਸ ਦਾ ਅੰਦਾਜ਼ਾ ਹੈ ਕਿ ਸਿਰਫ ਅਠੱਤੀ ਫੀਸਦ ਕੈਨੇਡੀਅਨ ਸਮਾਨ ਹੀ ਅਸਲ 'ਚ ਟੈਰਿਫ ਮੁਕਤ ਅਮਰੀਕਾ 'ਚ ਜਾਂਦਾ ਹੈ। ਖੇਤਰ ਵਿਸ਼ੇਸ਼ ਟੈਰਿਫ ਹੋਰ ਵੀ ਸਖਤ ਹਨ, ਜਿਵੇਂ ਕਿ ਸਟੀਲ ਤੇ ਐਲੂਮੀਨੀਅਮ ਤੇ ਪੰਜਾਹ ਫੀਸਦ ਟੈਰਿਫ, ਜੋ ਕਿ ਇੱਕ ਬਹੁਤ ਹੀ ਵੱਡਾ ਝਟਕਾ ਹੈ, ਖਾਸ ਕਰਕੇ ਉਦੋਂ ਜਦੋਂ ਦੋ ਦਿਨ ਪਹਿਲਾਂ ਘੱਟ ਟੈਰਿਫ ਦਰ ਤੇ ਡੀਲ ਹੋਣ ਦੀਆਂ ਉਮੀਦਾਂ ਨਜ਼ਰ ਆ ਰਹੀਆਂ ਸਨ। ਇਸ ਤੋਂ ਇਲਾਵਾ ਅਮਰੀਕਾ ਜਾਣ ਵਾਲੀਆਂ ਕਾਰਾਂ ਤੇ ਪੱਚੀ ਫੀਸਦ ਟੈਰਿਫ ਲੱਗਦਾ ਹੈ, ਜੋ ਕਿ ਫਿਨਿਸ਼ਡ ਵਾਹਨਾਂ 'ਚ ਮੌਜੂਦ ਗੈਰ ਅਮਰੀਕੀ ਪੁਰਜ਼ਿਆਂ ਤੇ ਲਗਾਇਆ ਜਾਂਦਾ ਹੈ। ਇਸ ਮਹੀਨੇ Trump ਪ੍ਰਸ਼ਾਸਨ ਨੇ ਲੱਕੜ ਤੇ ਦਸ ਫੀਸਦ ਤੇ ਫਰਨੀਚਰ, ਰਸੋਈ ਕੈਬਨਟਸ ਤੇ ਬਾਥਰੂਮ ਵੈਨਿਟੀਜ਼ ਤੇ ਪੱਚੀ ਫੀਸਦ ਦਾ ਨਵਾਂ ਟੈਰਿਫ ਵੀ ਲਗਾਇਆ ਹੈ।
ਫੈਡਰਲ ਸਰਕਾਰ ਨੇ ਆਟੋ ਕੰਪਨੀਆਂ ਸਟੈਲੈਂਟਿਸ ਅਤੇ ਜਨਰਲ ਮੋਟਰਜ਼ ਵਿਰੁੱਧ ਸਖਤ ਕਾਰਵਾਈ ਕੀਤੀ ਹੈ। ਹੁਣ ਇਹ ਦੋਵੇਂ ਕੰਪਨੀਆਂ Canada 'ਚ ਵੇਚਣ ਲਈ ਅਮਰੀਕਾ ਤੋਂ ਜਿੰਨੀਆਂ ਕਾਰਾਂ ਬਿਨਾਂ ਟੈਰਿਫ ਦੇ ਲਿਆ ਸਕਦੀਆਂ ਸਨ, ਉਹ ਗਿਣਤੀ ਘਟਾਈ ਜਾ ਰਹੀ ਹੈ। ਹੁਣ ਇਹਨਾਂ ਕੰਪਨੀਆਂ ਨੂੰ ਪਹਿਲਾਂ ਵਾਂਗ ਅਮਰੀਕਾ 'ਚ ਅਸੈਂਬਲ ਕੀਤੀਆਂ ਗੱਡੀਆਂ ਤੇ Canada ਤੇ ਜਵਾਬੀ ਟੈਰਿਫ ਦਾ ਭੁਗਤਾਨ ਕਰਨ ਤੋਂ ਛੋਟ ਨਹੀਂ ਹੋਵੇਗੀ। ਸਰਕਾਰ ਦਾ ਮਕਸਦ ਇਹ ਹੈ ਕਿ ਇਹ ਕੰਪਨੀਆਂ Canada 'ਚ ਦੁਬਾਰਾ ਨਿਵੇਸ਼ ਕਰਨ ਤੇ ਇੱਥੇ ਨੌਕਰੀਆਂ ਬਚਾਉਣ ਲਈ ਪ੍ਰੇਰਿਤ ਹੋਣ, ਨਹੀਂ ਤਾਂ ਉਹਨਾਂ ਨੂੰ ਵੱਡੇ ਟੈਰਿਫ ਭੁਗਤਣੇ ਪੈਣਗੇ। ਸਰਕਾਰ ਨੇ ਆਪਣੇ ਬਿਆਨ 'ਚ ਕਿਹਾ ਕਿ ਸਟੈਲੈਂਟਿਸ ਅਤੇ ਜੀਐਮ ਨੇ Canada 'ਚ ਆਪਣਾ ਉਤਪਾਦਨ ਘਟਾ ਕੇ ਆਪਣੀਆਂ ਜ਼ਿੰਮੇਵਾਰੀਆਂ ਲਈ ਉਲੰਘਣਾ ਕੀਤੀ ਹੈ, ਜਿਸ ਨਾਲ ਕੈਨੇਡੀਅਨ ਵਰਕਰਾਂ ਤੇ ਸਿੱਧਾ ਅਸਰ ਪਿਆ ਹੈ। ਸਟੈਲੈਂਟਿਸ ਨੇ ਹਾਲ ਹੀ 'ਚ ਐਲਾਨ ਕੀਤਾ ਸੀ ਕਿ ਉਹ ਆਪਣੀ ਜੀਪ ਕੰਪਾਸ ਦਾ ਉਤਪਾਦਨ ਬਰੈਂਪਟਨ, ਓਂਟਾਰੀਓ ਤੋਂ ਹਟਾ ਕੇ ਅਮਰੀਕਾ ਦੇ ਇਲੀਨੋਇਸ ਸੂਬੇ 'ਚ ਲੈ ਜਾਵੇਗੀ। ਇਸੇ ਤਰ੍ਹਾਂ ਜਨਰਲ ਮੋਟਰਜ਼ ਨੇ ਵੀ ਪੁਸ਼ਟੀ ਕੀਤੀ ਕਿ ਉਹ ਇੰਗਰਸੋਲ, ਅੰਟੈਰੀਓ 'ਚ ਬਣ ਰਹੀਆਂ ਆਪਣੀਆਂ ਬ੍ਰਾਈਟ ਡ੍ਰੌਪ ਇਲੈਕਟ੍ਰਿਕ ਵੈਨਾਂ ਦਾ ਉਤਪਾਦਨ ਬੰਦ ਕਰ ਰਹੀ ਹੈ, ਕਿਉਂਕਿ ਮੰਗ ਘੱਟ ਹੋ ਗਈ ਹੈ। ਅਪ੍ਰੈਲ 'ਚ ਸਰਕਾਰ ਨੇ ਆਟੋ ਕੰਪਨੀਆਂ ਨੂੰ Canada ਵੱਲੋਂ ਅਮਰੀਕੀ ਆਟੋ ਸੈਕਟਰ ਤੇ ਲਾਏ ਪੱਚੀ ਫੀਸਦ ਜਵਾਬੀ ਟੈਰਿਫ ਤੋਂ ਛੋਟ ਦਿੱਤੀ ਸੀ, ਪਰ ਇੱਕ ਸ਼ਰਤ ਸੀ ਕਿ ਉਹ Canada 'ਚ ਗੱਡੀਆਂ ਬਣਾਉਂਦੀਆਂ ਰਹਿਣ ਤੇ ਆਪਣੀਆਂ ਨਿਵੇਸ਼ ਯੋਜਨਾਵਾਂ ਪੂਰੀਆਂ ਕਰਨ। ਹੁਣ ਜਦੋਂ ਇਹ ਕੰਪਨੀਆਂ ਉਹ ਵਾਅਦੇ ਪੂਰੇ ਨਹੀਂ ਕਰ ਰਹੀਆਂ ਤਾਂ ਸਰਕਾਰ ਨੇ ਛੋਟ ਘਟਾ ਦਿੱਤੀ ਹੈ। ਵਿੱਤ ਮੰਤਰੀ ਫਰੈਂਸੂਆ ਫਿਲਿਪ ਸ਼ੈਂਪੇਨ ਅਤੇ ਉਦਯੋਗ ਮੰਤਰੀ ਮੈਲਨੀ ਜੋਲੀ ਨੇ ਸਾਂਝੇ ਬਿਆਨ 'ਚ ਕਿਹਾ ਕਿ ਸਟੈਲੈਂਟਿਸ ਅਤੇ ਜੀਐਮ ਨੇ ਆਪਣੇ ਕਾਨੂੰਨੀ ਵਾਅਦੇ ਤੋੜੇ ਨੇ। ਸਰਕਾਰ ਨੇ ਤੁਰੰਤ ਪ੍ਰਭਾਵ ਨਾਲ ਐਲਾਨ ਕੀਤਾ ਕਿ ਹੁਣ ਜਨਰਲ ਮੋਟਰਜ਼ ਅਮਰੀਕਾ ਤੋਂ ਚੌਵੀ ਫੀਸਦ ਘੱਟ ਕਾਰਾਂ ਬਿਨਾਂ ਟੈਰਿਫ ਦੇ ਲਿਆ ਸਕੇਗੀ, ਜਦਕਿ ਸਟੈਲੈਂਟਿਸ ਲਈ ਇਹ ਛੋਟ ਪੰਜਾਹ ਫੀਸਦ ਘਟਾ ਦਿੱਤੀ ਗਈ ਹੈ। ਆਟੋਮੋਟਿਵ ਪਾਰਟਸ ਮੈਨੂਫੈਕਚਰਰਜ਼ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਵਲਾਇਓ ਵੋਲਪੇ ਨੇ ਇਸ ਫੈਸਲੇ ਦਾ ਸਮਰਥਨ ਕੀਤਾ ਤੇ ਕਿਹਾ ਕਿ ਸਰਕਾਰ ਦਾ ਇਹ ਕਦਮ ਠੀਕ ਹੈ, ਕਿਉਂਕਿ ਕੰਪਨੀਆਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ ਨੇ। ਪਰ ਕੈਨੇਡੀਅਨ ਆਟੋਮੋਬਾਈਲ ਡੀਲਰਜ਼ ਐਸੋਸੀਏਸ਼ਨ ਦੇ ਬੁਲਾਰੇ ਹਿਊ ਵਿਲੀਅਮਜ਼ ਨੇ ਕਿਹਾ ਹੈ ਕਿ ਇਸ ਫੈਸਲੇ ਨਾਲ ਕੈਨੇਡੀਅਨ ਖਰੀਦਦਾਰਾਂ ਨੂੰ ਨੁਕਸਾਨ ਹੋਵੇਗਾ, ਕਿਉਂਕਿ ਟੈਰਿਫ ਵਧਣ ਨਾਲ ਕਾਰਾਂ ਦੀਆਂ ਕੀਮਤਾਂ ਵੀ ਵਧਣਗੀਆਂ। Canada 'ਚ ਕਤਲ ਦਾ ਮੁਕੱਦਮਾ ਭੁਗਤ ਰਹੇ ਦੋ ਪੰਜਾਬੀਆਂ ਨੂੰ ਉਸ ਵੇਲੇ ਵੱਡੀ ਰਾਹਤ ਮਿਲੀ ਜਦੋਂ ਸਬੰਧਤ ਜੱਜ ਨੇ ਕੈਦੀਆਂ ਨੂੰ ਤਸੀਹੇ ਦਿੱਤੇ ਜਾਣ ਦੀ ਘਟਨਾ ਨੂੰ ਆਧਾਰ ਬਣਾਉਂਦਿਆਂ ਪਹਿਲੇ ਦਰਜੇ ਦੀ ਹੱਤਿਆ ਦੇ ਦੋਸ਼ ਰੱਦ ਕਰ ਦਿੱਤੇ। ਇਸ ਮਾਮਲੇ ਦੀ ਸ਼ੁਰੂਆਤ ਅਗਸਤ ਦੋ ਹਜ਼ਾਰ ਬਾਈ 'ਚ ਓਂਟਾਰੀਓ ਦੇ ਓਕਵਿਲ ਤੋਂ ਹੋਈ, ਜਿੱਥੇ ਅਰਮਾਨ ਢਿੱਲੋਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਦਕਿ ਇੱਕ ਔਰਤ ਗੰਭੀਰ ਜ਼ਖਮੀ ਹੋ ਗਈ। ਪੁਲਿਸ ਵੱਲੋਂ ਕੀਤੀ ਪੜਤਾਲ ਦੇ ਆਧਾਰ ਤੇ ਅਪ੍ਰੈਲ ਦੋ ਹਜ਼ਾਰ ਤੇਈ 'ਚ ਐਡਮਿੰਟਨ ਦੇ ਕਰਨਵੀਰ ਸੰਧੂ, ਕੈਲਗਰੀ ਦੇ ਕੁਲਵੀਰ ਭਾਟੀਆ ਅਤੇ ਪਿਕਰਿੰਗ ਦੇ ਜੋਸਫ ਰਿਚਰਡ ਵਿਟਲੌਕ ਵਿਰੁੱਧ ਪਹਿਲੇ ਦਰਜੇ ਦੀ ਹੱਤਿਆ ਅਤੇ ਇਰਾਦਾ ਕਤਲ ਦੇ ਦੋਸ਼ ਆਇਦ ਕੀਤੇ ਗਏ। ਦਸੰਬਰ ਦੋ ਹਜ਼ਾਰ ਤੇਈ 'ਚ ਤਿੰਨੋਂ ਜਣਿਆਂ ਨੂੰ ਮਿਲਟਨ ਦੀ ਜੇਲ੍ਹ ਯਾਨੀ ਮੈਪਲਹਰਸਟ ਕਰੈਕਸ਼ਨ ਕੰਪਲੈਕਸ 'ਚ ਲਿਜਾਇਆ ਗਿਆ, ਜਿੱਥੇ ਜੇਲ੍ਹ ਅਫਸਰਾਂ ਵੱਲੋਂ ਕਥਿਤ ਤੌਰ ਤੇ ਕੈਦੀਆਂ ਨੂੰ ਤਸੀਹੇ ਦਿੱਤੇ ਜਾ ਰਹੇ ਸਨ।
ਟੋਰਾਂਟੋ ਸਟਾਰ ਨੇ ਮੌਜੂਦਾ ਵਰ੍ਹੇ ਦੇ ਆਰੰਭ 'ਚ ਤਸੀਹਿਆਂ ਦੀ ਇੱਕ ਵੀਡੀਓ ਜਨਤਕ ਕਰ ਦਿੱਤੀ ਤੇ ਮਾਮਲਾ ਸੁਰਖੀਆਂ 'ਚ ਆ ਗਿਆ। ਓਨਟਾਰੀਓ ਦੇ ਓਮਬੁਡਸਮੈਨ ਵੱਲੋਂ ਮਾਮਲੇ ਦੀ ਤਫ਼ਤੀਸ਼ ਕੀਤੀ ਜਾ ਰਹੀ ਹੈ, ਪਰ ਇਸ ਦੌਰਾਨ ਕਈ ਕੈਦੀਆਂ ਦੀ ਸਜ਼ਾ ਤੇ ਅਸਰ ਪਿਆ ਹੈ। ਮਿਲਟਨ ਦੀ ਮੈਪਲਹਰਸਟ ਜੇਲ੍ਹ 'ਚ ਤਕਰੀਬਨ ਪੰਦਰਾਂ ਸੌ ਕੈਦੀ ਬੰਦ ਨੇ ਤੇ ਇਸ ਨੂੰ ਦਰਮਿਆਨੀ ਤੇ ਵੱਧ ਸੁਰੱਖਿਆ ਵਾਲੀ ਜੇਲ੍ਹ ਮੰਨਿਆ ਜਾਂਦਾ ਹੈ। ਦੂਜੇ ਪਾਸੇ ਅਰਮਾਨ ਢਿੱਲੋਂ ਕਤਲ ਮਾਮਲੇ ਨੂੰ ਪੁਲਿਸ ਨੇ ਉਸ ਵੇਲੇ ਦਿਲ ਕੰਬਾਊ ਤੇ ਡੂੰਘੀ ਸਾਜ਼ਿਸ਼ ਦਾ ਸਿੱਟਾ ਕਰਾਰ ਦਿੱਤਾ ਸੀ, ਪਰ ਸੁਪੀਰੀਅਰ ਕੋਰਟ ਦੇ ਜਸਟਿਸ ਕਲੇਟਨ ਕੌਨਲੈਨ ਨੇ ਆਪਣੇ ਫੈਸਲੇ 'ਚ ਕਿਹਾ ਕਿ ਮੈਪਲਹਰਸਟ ਜੇਲ੍ਹ 'ਚ ਕੈਦੀਆਂ ਨਾਲ ਕੀਤਾ ਗਿਆ ਵਰਤਾਓ ਬੇਹੱਦ ਹੌਲਨਾਕ ਸੀ ਤੇ ਹੁਣ ਮੁਲਜ਼ਮਾਂ ਵਿਰੁੱਧ ਮੁਕੱਦਮਾ ਨਹੀਂ ਚਲਾਇਆ ਜਾਵੇਗਾ। ਜਸਟਿਸ ਕਲੇਟਨ ਨੇ ਕਿਹਾ ਕਿ ਐਗਜ਼ੌਸਟ ਫੈਨ ਚਲਾ ਕੇ ਕੈਦੀਆਂ ਨੂੰ ਠੰਡ ਚੜ੍ਹਾਉਣ ਦੇ ਯਤਨ ਕੀਤੇ ਗਏ ਤੇ ਜੇਲ੍ਹ ਅਫਸਰਾਂ ਨੇ ਕੈਦੀਆਂ ਵੱਲ ਬੰਦੂਕਾਂ ਵੀ ਤਾਣ ਦਿੱਤੀਆਂ। ਅਜਿਹਾ ਵਤੀਰਾ ਕਿਸੇ ਤਸੀਹੇ ਤੋਂ ਘੱਟ ਨਹੀਂ। ਅਜਿਹੀਆਂ ਘਟਨਾਵਾਂ ਲੋਕਾਂ ਦੀ ਰੂਹ ਝੰਜੋੜ ਕੇ ਰੱਖ ਦਿੰਦੀਆਂ ਨੇ। ਹਾਲਾਤ ਦੇ ਮੱਦੇਨਜ਼ਰ ਗੋਲੀਬਾਰੀ ਦੇ ਪੀੜਤ ਪਰਿਵਾਰ ਹੁਣ ਮੁਕੱਦਮਾ ਅੱਗੇ ਵੱਧਦਾ ਨਹੀਂ ਦੇਖ ਸਕਣਗੇ। ਅਦਾਲਤ ਦੀਆਂ ਨਜ਼ਰਾਂ 'ਚ ਇਹ ਸਹੀ ਫੈਸਲਾ ਹੈ ਜੋ ਤੱਥਾਂ ਨੂੰ ਧਿਆਨ 'ਚ ਰੱਖਦਿਆਂ ਲਿਆ ਗਿਆ। ਅਰਮਾਨ ਢਿੱਲੋਂ ਦੇ ਪਰਿਵਾਰ ਵੱਲੋਂ ਫਿਲਹਾਲ ਅਦਾਲਤੀ ਫੈਸਲੇ ਬਾਰੇ ਕੋਈ ਟਿੱਪਣੀ ਨਹੀਂ ਕੀਤੀ ਗਈ ਤੇ ਇਹ ਵੀ ਸਪਸ਼ਟ ਨਹੀਂ ਹੋ ਸਕਿਆ ਕਿ ਕਰਨਵੀਰ ਸੰਧੂ ਅਤੇ ਕੁਲਵੀਰ ਭਾਟੀਆ ਵਿਰੁੱਧ ਕਿਹੜੇ ਦੋਸ਼ਾਂ ਅਧੀਨ ਮੁਕੱਦਮਾ ਚਲਾਇਆ ਜਾਵੇਗਾ। Canada 'ਚ ਪੰਜਾਬਣ ਮੁਟਿਆਰ ਦਾ ਬੇਰਹਿਮੀ ਨਾਲ ਕਤਲ ਕੀਤੇ ਜਾਣ ਦਾ ਹੌਲਨਾਕ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਸ਼ਨਾਖਤ ਸਤਾਈ ਸਾਲ ਦੀ ਅਮਨਪ੍ਰੀਤ ਕੌਰ ਸੈਣੀ ਵਜੋਂ ਕੀਤੀ ਗਈ ਹੈ। ਨਾਰਥ ਯਾਰਕ ਨਾਲ ਸੰਬੰਧਿਤ ਅਮਨਪ੍ਰੀਤ ਸੈਣੀ ਦੀ ਵੱਢੀ ਟੁੱਕੀ ਲਾਸ਼ ਅੰਟਾਰੀਓ ਦੇ ਲਿੰਕਨ ਇਲਾਕੇ ਦੇ ਇੱਕ ਪਾਰਕ 'ਚੋਂ ਮਿਲੀ। ਨਿਆਗਰਾ ਰੀਜਨਲ ਪੁਲਿਸ ਨੇ ਦੱਸਿਆ ਕਿ ਮੰਗਲਵਾਰ ਸਵੇਰੇ ਨਾਰਥ ਸਰਵਿਸ ਰੋਡ ਅਤੇ ਹਾਈਵੇ ਚਾਰ ਸੌ ਛੇ ਨੇੜੇ ਚਾਰਲਸ ਡੇਲੀ ਪਾਰਕ 'ਚ ਲਾਸ਼ ਪਈ ਹੋਣ ਦੀ ਇਤਲਾਹ ਮਿਲੀ। ਮੌਕੇ ਤੇ ਪੁੱਜੇ ਪੁਲਿਸ ਅਫਸਰਾਂ ਨੇ ਦੇਖਿਆ ਕਿ ਔਰਤ ਦੇ ਸਰੀਰ ਤੇ ਜ਼ਖਮਾਂ ਦੇ ਕਈ ਨਿਸ਼ਾਨ ਸਨ। ਪੁਲਿਸ ਮੁਤਾਬਕ ਸੋਚੀ ਸਮਝੀ ਸਾਜ਼ਿਸ਼ ਤਹਿਤ ਅਮਨਪ੍ਰੀਤ ਸੈਣੀ ਨੂੰ ਨਿਸ਼ਾਨਾ ਬਣਾਇਆ ਗਿਆ ਅਤੇ ਇਹ ਵਾਰਦਾਤ ਆਮ ਲੋਕਾਂ ਵਾਸਤੇ ਕੋਈ ਖਤਰਾ ਪੈਦਾ ਨਹੀਂ ਕਰਦੀ। ਇਸ ਮਾਮਲੇ 'ਚ ਪੁਲਿਸ ਬਰੈਂਪਟਨ ਦੇ ਸਤਾਈ ਸਾਲਾ ਮਨਪ੍ਰੀਤ ਸਿੰਘ ਦੀ ਭਾਲ ਕਰ ਰਹੀ ਹੈ, ਜੋ ਸੰਭਾਵਿਤ ਤੌਰ ਤੇ ਮੁਲਕ ਛੱਡ ਕੇ ਫਰਾਰ ਹੋ ਚੁੱਕਾ ਹੈ। ਮਨਪ੍ਰੀਤ ਸਿੰਘ ਵਿਰੁੱਧ ਦੂਜੇ ਦਰਜੇ ਦੀ ਹੱਤਿਆ ਦੇ ਦੋਸ਼ ਆਇਦ ਕੀਤੇ ਗਏ ਨੇ ਤੇ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਕਤਲ ਦੀ ਇਸ ਵਾਰਦਾਤ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਨੌਂ ਜ਼ੀਰੋ ਪੰਜ ਛੇ ਅੱਠ ਅੱਠ ਚਾਰ ਇੱਕ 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 ਆਪਸ਼ਨ ਤਿੰਨ ਐਕਸਟੈਂਸ਼ਨ ਇੱਕ ਜ਼ੀਰੋ ਜ਼ੀਰੋ ਨੌਂ ਚਾਰ ਪੰਜ ਇੱਕ ਤੇ ਕਾਲ ਕੀਤੀ ਜਾ ਸਕਦੀ ਹੈ। ਜਦੋਂ ਵੀ ਕੋਈ ਵਰਕ ਪਰਮਿਟ ਤੇ Canada ਆਉਂਦਾ ਏ ਜਾਂ ਫਿਰ Canada 'ਚ ਆ ਕੇ ਉਹ ਅੱਗੇ ਐਲ ਐਮ I A ਲੈਂਦਾ ਏ ਤਾਂ ਕਲੋਜ਼ਡ ਵਰਕ ਪਰਮਿਟ ਉਹਨਾਂ ਕੋਲ ਹੁੰਦਾ ਏ, ਪਰ ਜੇਕਰ ਉਹ ਕੰਮ ਤੇ ਤੰਗ ਪਰੇਸ਼ਾਨ ਹੋਣ, ਅਜਿਹੇ 'ਚ ਉਹ ਵਲਨਰੇਬਲ ਵਰਕ ਪਰਮਿਟ ਜਾਂ Open Work Permit ਵਾਸਤੇ ਅਪਲਾਈ ਕਰ ਸਕਦੇ ਨੇ। ਦਰਅਸਲ Canada ਦੀ ਪਾਰਲੀਮੈਂਟ 'ਚ immigration ਮੰਤਰੀ ਲੀਨਾ ਡਿਆਬ ਨੂੰ ਐਨ ਡੀ ਪੀ ਦੇ ਇੱਕ ਐਮਪੀ ਨੇ ਸਵਾਲ ਕੀਤਾ, ਜਿਸ ਵਿੱਚ ਉਹਨਾਂ ਨੇ ਪੁੱਛਿਆ ਕਿ ਟਰੂਡੋ ਪੀਅਰਸਨ ਏਅਰਪੋਰਟ ਦੇ ਉੱਤੇ ਭੋਜਨ ਮੁਹੱਈਆ ਕਰਵਾਉਣ ਵਾਲੀ ਕੰਪਨੀ ਨਿਊਰੈਸਟ ਕਾਰਪੋਰੇਸ਼ਨ ਨੇ ਐਲ ਐਮ I A ਦੇ ਕੇ ਪ੍ਰਵਾਸੀ ਕਾਮਿਆਂ ਨੂੰ ਹਾਇਰ ਕੀਤਾ। ਜਦੋਂ ਕੰਪਨੀ ਦਾ ਏਅਰ Canada ਨਾਲ ਕੰਟਰੈਕਟ ਖਤਮ ਹੋ ਗਿਆ ਤਾਂ ਉਹ ਕਾਮੇ ਕਿੱਥੇ ਜਾਣਗੇ? ਕੀ ਉਹਨਾਂ ਨੂੰ ਓਪਨ ਵਰਕ ਪਰਮਿਟ ਦਿੱਤਾ ਜਾਵੇਗਾ? ਇਸ ਦੇ ਜਵਾਬ 'ਚ immigration ਮੰਤਰੀ ਵੱਲੋਂ ਕਿਹਾ ਗਿਆ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਕੁਝ ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਕਿ ਜਿਹੜੇ EMPLOYERS ਨੂੰ ਕੈਨੇਡੀਅਨ ਸਿਟੀਜ਼ਨ ਜਾਂ ਪੀਆਰ ਕਾਮੇ ਨਹੀਂ ਮਿਲਦੇ, ਉਹਨਾਂ ਨੂੰ ਪ੍ਰਵਾਸੀ ਕਾਮਿਆਂ ਨੂੰ ਕੰਮ ਤੇ ਰੱਖਣ ਦਾ ਮੌਕਾ ਦਿੱਤਾ ਜਾਂਦਾ ਹੈ। ਜੇਕਰ ਕਿਸੇ EMPLOYER ਦੇ ਕੋਲ ਅੱਗੇ ਹੋਰ ਕੰਮ ਨਹੀਂ ਹੁੰਦਾ, ਪਰ ਕਲੋਜ਼ਡ ਵਰਕ ਪਰਮਿਟ ਦੇ ਉੱਤੇ ਉਸ ਕੋਲ ਕਾਮੇ ਹੋਣ ਜਾਂ ਫਿਰ ਉਸ ਕੋਲ ਜੋ ਕਾਮੇ ਕੰਮ ਕਰਦੇ ਨੇ ਉਹਨਾਂ ਦੇ ਨਾਲ ਕੋਈ ਮਾੜਾ ਵਤੀਰਾ ਹੋ ਰਿਹਾ ਹੋਵੇ, ਕਿਸੇ ਚੁਣੌਤੀ 'ਚੋਂ ਉਹ ਲੰਘ ਰਹੇ ਹੋਣ, ਅਜਿਹੇ 'ਚ ਕਾਮਿਆਂ ਕੋਲ ਮੌਕਾ ਹੁੰਦਾ ਹੈ ਕਿ ਉਹ ਵਲਨਰੇਬਲ ਵਰਕ ਪਰਮਿਟ ਦੇ ਲਈ ਅਪਲਾਈ ਕਰ ਸਕਦੇ ਨੇ। ਕੋਵਿਡ ਉੱਨੀ ਦੀ ਮਹਾਮਾਰੀ ਤੋਂ ਬਾਅਦ ਖਾਸ ਤੌਰ ਤੇ ਇਸ ਦੀ ਸ਼ੁਰੂਆਤ ਹੋਈ ਸੀ, ਜਿਸ ਤੋਂ ਬਾਅਦ ਹੁਣ ਤੱਕ ਵੱਡੀ ਗਿਣਤੀ ਲੋਕ ਇਸ ਪਰਮਿਟ ਨੂੰ ਲੈ ਚੁੱਕੇ ਨੇ, ਪਰ ਇਹ ਇੱਕੋ ਵਾਰ ਮਿਲਣ ਵਾਲਾ ਸੀਮਤ ਸਮੇਂ ਦਾ ਓਪਨ ਵਰਕ ਪਰਮਿਟ ਹੁੰਦਾ ਹੈ। ਇਸ ਤਰ੍ਹਾਂ ਨਾਲ immigration ਵਿਭਾਗ ਦੇ ਵੱਲੋਂ ਸਮਾਂ ਦਿੱਤਾ ਜਾਂਦਾ ਹੈ ਕਿ ਕਰੀਬ ਇੱਕ ਸਾਲ ਦੇ ਅੰਦਰ ਕੋਈ ਹੋਰ EMPLOYER ਲੱਭ ਲਿਆ ਜਾਵੇ। ਜੇ ਇਸ ਓਪਨ ਵਰਕ ਪਰਮਿਟ ਦੀ ਐਕਸਟੈਂਸ਼ਨ ਨਹੀਂ ਮਿਲਦੀ ਤਾਂ ਅੱਗੇ ਨਵੇਂ ਵਰਕ ਪਰਮਿਟ ਦੇ ਵਾਸਤੇ ਅਪਲਾਈ ਕੀਤਾ ਜਾ ਸਕਦਾ ਹੈ। ਇਸ ਸੰਬੰਧੀ ਜਾਣਕਾਰੀ immigration ਵਿਭਾਗ ਦੀ ਵੈਬਸਾਈਟ ਤੇ ਵੀ ਮੌਜੂਦ ਹੈ। ਜੇਕਰ Canada 'ਚ ਕੋਈ ਇੱਕ ਕੰਪਨੀ ਅਧੀਨ ਹੀ ਵਰਕ ਪਰਮਿਟ ਲੈ ਕੇ ਕੰਮ ਕਰਦਾ ਹੈ ਤਾਂ ਅਜਿਹੇ 'ਚ ਕਈ ਵਾਰ ਕਾਮਿਆਂ ਨੂੰ ਮਾੜੇ ਵਤੀਰੇ ਤੇ ਅਣਚਾਹੇ ਮਾਹੌਲ ਦਾ ਕੰਮ ਕਰਨਾ ਪੈ ਸਕਦਾ ਹੈ। ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖਦਿਆਂ ਅਜਿਹੇ 'ਚ Canada ਦੇ immigration ਵਿਭਾਗ ਨੇ ਵਲਨਰੇਬਲ ਵਰਕ ਪਰਮਿਟ ਦੀ ਚੋਣ ਦਿੱਤੀ ਹੋਈ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਤੋਂ ਬੱਤੀ ਹਜ਼ਾਰ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਦੇ ਹੁਕਮ ਜਾਰੀ, Deportation ਲਿਸਟ 'ਚ ਸਭ ਤੋਂ ਵੱਧ ਗਿਣਤੀ ਭਾਰਤੀ ਨਾਗਰਿਕਾਂ ਦੀ। Mark Carney ਨੇ ਨਵੀਂ immigration ਯੋਜਨਾ ਦਾ ਕੀਤਾ ਐਲਾਨ, ਤਕਨੀਕੀ ਪੇਸ਼ੇਵਰਾਂ ਨੂੰ ਆਕਰਸ਼ਿਤ ਕਰਨ ਵੱਲ ਵਿਸ਼ੇਸ਼ ਧਿਆਨ। Trump ਨੂੰ ਨਾਰਾਜ਼ ਕਰਨ ਵਾਲੇ ਵਿਗਿਆਪਨ ਨੂੰ ਹਟਾਏਗਾ ਓਨਟਾਰੀਓ, ਡੱਗ ਫੋਰਡ ਮੁਤਾਬਕ ਸੋਮਵਾਰ ਨੂੰ ਹਟਾਇਆ ਜਾਵੇਗਾ ਵਿਗਿਆਪਨ। ਕਾਰਨੀ ਨੇ ਅਮਰੀਕੀ ਰਾਸ਼ਟਰਪਤੀ ਵੱਲੋਂ ਗੱਲਬਾਤ ਰੋਕਣ ਤੇ ਦਿੱਤਾ ਪ੍ਰਤੀਕਰਮ, ਕਿਹਾ ਅਸੀਂ ਗੱਲਬਾਤ ਜਾਰੀ ਰੱਖਣ ਦੇ ਹੱਕ 'ਚ ਜਦੋਂ ਅਮਰੀਕੀ ਤਿਆਰ ਹੋਣਗੇ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.